ਹਾਂ ਜੀ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਮਸ਼ਹੂਰ bollywoodactor Govinda ਬਾਰੇ। ਅਸੀਂ ਬਹੁਤ ਸਮੇਂ ਤੋਂ ਜਾਣਦੇ ਹਾਂ, ਜਿਵੇਂ ਕਿ ਇਹਨਾਂ ਦੀ ਅੱਜ ਕੱਲ੍ਹ ਕੋਈ ਵੀ ਨਵੀਂ ਫਿਲਮ ਨਹੀਂ ਆ ਰਹੀ ਅਤੇ ਨਾ ਇਹਨਾਂ ਨੇ ਕੋਈ TV serial ਹੈਗਾ ਜਿਹੜਾ ਕਰਿਆ ਹੈਗਾ, ਪਰ ਫਿਰ ਵੀ ਇਹਨਾਂ ਦੇ ਘਰ ਦਾ ਗੁਜ਼ਾਰਾ ਹੈਗਾ ਜਿਹੜਾ ਕਿਵੇਂ ਚੱਲ ਰਿਹਾ ਹੈਗਾ। ਇਹ ਬਹੁਤ ਹੀ ਵਧੀਆ ਇੱਕ ਲਗਜ਼ਰੀ ਲਾਈਫ ਹੈਗੀ ਜਿਹੜੀ ਕਿ ਅੱਜ ਦੇ ਸਮੇਂ ਦੇ ਵਿੱਚ ਜਿਉਂ ਰਹੇ ਨੇਗੇ। ਇਹ ਸਾਰਾ ਕੁਝ ਕਿਵੇਂ ਹੋ ਰਿਹਾ ਹੈਗਾ, ਆਓ ਅੱਜ ਆਪਾਂ ਸਾਰਾ ਕੁਝ ਗੱਲ ਕਰਦੇ ਆਂਗੇ ਇਸ ਵੀਡੀਓ ਦੇ ਵਿੱਚ। ਜੇ ਵੀਡੀਓ ਤੁਹਾਨੂੰ ਥੋੜ੍ਹੀ ਵੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਇਕ ਅਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਜਿਵੇਂ ਕਿ ਅਸੀਂ ਗੱਲ ਕਰਦੇ ਆਂਗੇ, Govinda 1980-90 ਦੇ ਵਿੱਚ ਇੱਕ ਵਧੀਆ ਹੀ ਮਸ਼ਹੂਰ ਅਤੇ ਬਹੁਤ ਹੀ ਮਿਹਨਤੀ ਐਕਟਰ ਹੁੰਦੇ ਸੀ ਉਸ ਸਮੇਂ ਦੇ ਵਿੱਚ। ਇਹਨਾਂ ਦੇ ਲਵੇ ਉਸ ਸਮੇਂ ਦੇ ਵਿੱਚ ਇੰਨੀਆਂ ਫਿਲਮਾਂ ਹੁੰਦੀਆਂ ਤੇ ਇਹਨਾਂ ਲਵੇ ਇੱਕ ਦਿਨ ਵੀ ਖਾਲੀ ਨਹੀਂ ਹੁੰਦਾ ਸੀਗਾ। ਇਹਨਾਂ ਲਵੇ ਫਿਲਮਾਂ ਦੀ ਜਿਹੜੀ ਕਿ ਲਾਈਨ ਲੱਗੀ ਰਹਿੰਦੀ ਸੀਗੀ ਅਤੇ ਉਸ ਸਮੇਂ ਇਹ ਆਪਦੀ ਬਹੁਤ ਹੀ ਵਧੀਆ ਜਿਵੇਂ ਕਿ ਕਲਾਕਾਰੀ ਦੇ ਨਾਲ, ਜਿਵੇਂ ਕਿ ਕਾਮੇਡੀਅਨ ਫਿਲਮਾਂ, ਐਕਟਿੰਗ ਦੇ ਵਿੱਚ ਬਹੁਤ ਹੀ ਵਧੀਆ ਇਹਨਾਂ ਨੇ ਨਾਮ ਕਮਾਇਆ ਹੈਗਾ ਅਤੇ ਉਦੋਂ ਇਹ ਬਹੁਤ ਹੀ ਵਧੀਆ ਐਕਟਰ ਸੀਗੇ। ਅਤੇ ਅੱਜ ਦੇ ਸਮੇਂ ਦੇ ਵਿੱਚ ਜਦੋਂ ਵੀ ਇਹਨਾਂ ਨੂੰ ਕੋਈ ਵੀ ਫਿਲਮ ਜਿਹੜੀ ਕਿ ਔਫਰ ਹੁੰਦੀ ਹੈ ਤਾਂ ਇਹ ਇੱਕ ਫਿਲਮ ਦਾ 5 ਕਰੋੜ ਰੁਪਈਆ ਹੈਗਾ ਜਿਹੜਾ ਕਿ ਚਾਰਜ ਕਰਦੇ ਨੇਗੇ ਇੱਕ ਫਿਲਮ ਦਾ। ਪਰ ਕਾਫੀ ਲੰਮੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਇਹਨਾਂ ਨੂੰ ਕੋਈ ਵੀ ਜਿਹੜੀ ਕਿ Bollywood movie ਨਹੀਂ ਮਿਲੀ ਅਤੇ ਇਹਨਾਂ ਦਾ ਜਿਹੜਾ ਗੁਜ਼ਾਰਾ ਹੈਗਾ ਉਹ ਕਿਸ ਤਰ੍ਹਾਂ ਹੋ ਰਿਹਾ ਹੈਗਾ ਇਹਨਾਂ ਦਾ। ਜਿਵੇਂ ਕਿ ਕੋਈ ਵੀ ਜਿਹੜੇ ਐਕਟਰ ਹੁੰਦੇ ਨੇਗੇ, ਕੋਈ ਵੀ ਹੀਰੋ ਹੁੰਦੇ ਨੇ, ਤਾਂ ਇਹਨਾਂ ਦੇ ਮਤਲਬ ਕਿ ਲਾਈਫ ਦੇ ਵਿੱਚ ਇਹੀ ਹੁੰਦਾ, ਜਿੰਨਾ ਚਿਰ ਇਹਨਾਂ ਨੂੰ ਕੰਮ ਮਿਲ ਰਿਹਾ ਉਨਾ ਚਿਰ ਤਾਂ ਇਹਨਾਂ ਲਵੇ ਪੈਸਾ ਆਉਂਦਾ ਹੈਗਾ। ਜਦੋਂ ਇਹਨਾਂ ਦਾ ਕੰਮ ਹੈਗਾ ਜਿਹੜਾ ਬੰਦ ਹੋ ਜਾਂਦਾ, ਇਹਨਾਂ ਲਵੇ ਪੈਸਾ ਆਉਣਾ ਵੀ ਬੰਦ ਹੋ ਜਾਂਦਾ ਹੈਗਾ। ਤਾਂ ਇਸ ਲਈ ਇਹ ਕੀ ਕਰਦੇ ਨੇਗੇ, ਜਿੰਨਾ ਚਿਰ ਇਹਨਾਂ ਨੂੰ ਕੰਮ ਮਿਲਦਾ ਰਹਿੰਦਾ ਹੈਗਾ ਤਾਂ ਪੈਸੇ ਬਣਦੇ ਨੇ ਅਤੇ ਇਹ ਆਪਦੀ ਮਤਲਬ ਕਿ ਹੋਰ ਪਾਸੇ ਪੈਸਾ ਇਨਵੈਸਟ ਕਰਦੇ ਨੇਗੇ। ਜਿਵੇਂ ਵੀ ਮੰਨ ਕੇ ਚੱਲ ਪ੍ਰੋਪਰਟੀ ਲੈ ਲਈ ਜਾਂ ਕਿਸੇ ਕੋਈ ਸ਼ੇਅਰ, ਜਿਵੇਂ ਕਿਸੇ ਵੀ ਵੱਡੇ ਵੱਡੇ ਜਿਵੇਂ ਹੋਟਲ ਲੈ ਲਏ, ਵੀ ਆਪਦੀ ਮਤਲਬ ਪ੍ਰੋਪਰਟੀ ਬਣਾਉਂਦੇ ਨੇਗੇ ਇਹ। ਇਸੇ ਤਰ੍ਹਾਂ ਹੀ Govinda ਨੇ ਉਸ ਸਮੇਂ ਪੈਸਾ ਹੈਗਾ ਜਿਹੜਾ ਕਿ ਇਨਵੈਸਟ ਕਰਿਆ ਸੀਗਾ ਅਤੇ Govinda ਨੇ ਆਪਦੇ ਜਿਹੜੇ ਕਿ ਮੁੰਬਈ ਦੇ ਵਿੱਚ 3 ਪਲਾਟ ਲੈਤੇ ਨੇਗੇ ਅਤੇ 3 ਇਹਨਾਂ ਦੇ ਆਪਦੇ ਬੰਗਲੇ ਨੇਗੇ, ਜਿੱਥੇ ਕਿ ਮਤਲਬ 3 ਬੰਗਲਿਆਂ ਦੇ ਵਿੱਚੋਂ ਇੱਕ ਬੰਗਲੇ ਦੇ ਵਿੱਚ ਤਾਂ ਇਹ ਆਪਦੀ ਫੈਮਿਲੀ ਦੇ ਨਾਲ, ਆਪਦੇ ਪਰਿਵਾਰ ਦੇ ਨਾਲ ਰਹਿੰਦੇ ਨੇਗੇ ਅਤੇ ਜਿਹੜੇ 2 ਹੋਰ ਬੰਗਲੇ ਨੇ ਉਹ ਇਹਨਾਂ ਨੇ ਸ਼ੂਟਿੰਗ ਲਈ ਕਿਰਾਏ 'ਤੇ ਵੀ ਦਿੰਦੇ ਨੇ ਅਤੇ ਊਂ ਵੀ ਕਿਰਾਏ 'ਤੇ ਦਿੱਤੇ ਹੋਏ ਨੇਗੇ। ਉੱਥੋਂ ਇਹਨਾਂ ਨੂੰ ਪੈਸਾ ਆਈ ਜਾਂਦਾ ਹੈਗਾ। ਅਤੇ ਇਹਨਾਂ ਦੇ ਹੋਰ ਵੀ ਜਿਵੇਂ ਮੰਨ ਕੇ ਚੱਲੋ ਇਹ ਸੁਣਨ ਦੇ ਵਿੱਚ ਮਤਲਬ ਕਿ ਵੀ ਇੰਟਰਵਿਊ ਦੇ ਵਿੱਚ ਇਹਨਾਂ ਨੇ ਦੱਸਿਆ ਜਾਂ ਸੋਸ਼ਲ ਮੀਡੀਆ 'ਤੇ ਜਿਵੇਂ ਜਾਣਕਾਰੀ ਇਕੱਠੇ ਕਰਦੇ ਉੱਥੋਂ ਪਤਾ ਲੱਗਦਾ ਹੈਗਾ ਵੀ ਇਹਨਾਂ ਦੀ ਜਿਹੜੀ ਕਿ ਇੱਕ ਹੋਰ ਵੀ ਜਿਹੜੀ ਪ੍ਰੋਪਰਟੀ ਹੈਗੀ ਅਮਰੀਕਾ ਦੇ ਵਿੱਚ ਵੀ ਇਹਨਾਂ ਨੇ ਪ੍ਰੋਪਰਟੀ ਹੈਗੀ ਜਿਹੜੀ ਕਿ ਆਪਦੀ ਲੈ ਰੱਖੀ ਹੈਗੀ। ਅਤੇ ਇਹਨਾਂ ਦਾ ਇੱਕ ਜਿਹੜਾ ਘਰ ਹੈਗਾ ਲਖਨਊ ਦੇ ਵਿੱਚ ਵੀ ਇਹਨਾਂ ਦਾ ਇੱਕ ਬੰਗਲਾ ਹੈਗਾ, ਇੱਕ ਇਹਨਾਂ ਦਾ ਕਲਕੱਤਾ ਦੇ ਵਿੱਚ ਬੰਗਲਾ ਹੈਗਾ। ਜਦੋਂ ਕਿ ਇਹ ਕਲਕੱਤਾ ਦੇ ਵਿੱਚ ਸ਼ੂਟਿੰਗ ਕਰ ਰਹੇ ਤੇ ਤਾਂ ਇਹਨਾਂ ਨੂੰ ਕਲਕੱਤਾ ਸ਼ਹਿਰ ਇੰਨਾ ਜੱਚ ਗਿਆ ਅਤੇ ਇਹਨਾਂ ਨੇ ਉੱਥੇ ਇੱਕ ਬੰਗਲਾ ਹੈਗਾ ਜਿਹੜਾ ਲੈ ਲਿਆ ਅਤੇ ਉਹ ਬੰਗਲੇ ਦੇ ਵਿੱਚ ਇਹ ਕਦੇ ਨਾ ਕਦੇ ਸ਼ੌਂਕ ਦੇ ਵਜੋਂ ਗੇੜਾ ਮਾਰਦੇ ਨੇ।
ਬਾਕੀ ਉਹ ਬੰਗਲੇ ਨੂੰ ਇਹ ਸ਼ੂਟਿੰਗ ਲਈ ਵੀ ਕਿਰਾਏ 'ਤੇ ਉੱਤੇ ਦਿੰਦੇ ਨੇਗੇ। ਉੱਥੋਂ ਵੀ ਇਹਨਾਂ ਨੇ ਆਪਦੀ ਬਹੁਤ ਹੀ ਵਧੀਆ ਹੀ ਜਿਵੇਂ ਇਨਕਮ ਦਾ ਜਿਹੜਾ ਵੀ ਸੋਰਸ ਬਣਾ ਰੱਖਿਆ ਹੈਗਾ। ਜਿਵੇਂ ਕਿ ਅਸੀਂ ਜਾਣਦੇ ਹਾਂ, ਇਹਨਾਂ ਤੋਂ ਇਹੀ ਜਿਹੀ ਕੀ ਗਲਤੀ ਹੋਈ ਕਿ ਵੀ ਅੱਜ ਦੇ ਸਮੇਂ ਦੇ ਵਿੱਚ ਇਹਨਾਂ ਨੂੰ ਫਿਲਮਾਂ ਨੇਗੀਆਂ ਜਿਹੜੀਆਂ ਨਹੀਂ ਮਿਲ ਰਹੀਆਂ। ਤਾਂ ਉਹ ਇਹ ਗਲਤੀ ਹੋਈ ਵੀ ਇਹ ਜਿਹੜੇ ਲੋਕਾਂ ਨਾਲ ਇਹ ਫਿਲਮਾਂ ਕਰਦੇ ਸੀਗੇ, ਫਿਲਮ ਮੇਕਰ ਸੀਗੇ, ਉਸ ਸਮੇਂ ਦੇ ਵਿੱਚ ਇਹਨਾਂ ਨੂੰ ਉਹ ਟਾਈਮ ਸ਼ੂਟਿੰਗ ਦਾ ਟਾਈਮ ਹੁੰਦਾ ਸੀਗਾ ਜਿਹੜਾ 10 ਵਜੇ, ਤੇ ਇਹ ਆਪਦੀ ਮਰਜ਼ੀ ਦੇ ਨਾਲ 4 ਵਜੇ ਕੀ ਜਿਹੜੀ ਸ਼ੂਟਿੰਗ ਦੇ ਟਾਈਮ ਦੇ ਉੱਤੇ ਸ਼ੂਟਿੰਗ 'ਤੇ ਪਹੁੰਚਦੇ ਹੁੰਦੇ ਸੀਗੇ। ਇਸ ਕਰਕੇ ਉਹ ਬਹੁਤ ਪਰੇਸ਼ਾਨ ਹੋ ਗਏ, ਮਤਲਬ ਕਿ ਵੀ ਅੱਜ ਦੇ ਟਾਈਮ ਵਿੱਚ ਇਹਨਾਂ ਨਾਲ ਉਹ ਮਤਲਬ ਫਿਲਮ ਨਹੀਂ ਕਰ ਰਹੇ। ਤੇ ਇਹਨਾਂ ਤੋਂ Govinda ਜੀ ਨੇ ਆਪ ਵੀ ਦੱਸਿਆ ਹੋਇਆ ਵੀ ਉਹ ਅੱਜ ਦੇ ਸਮੇਂ ਵਿੱਚ ਇਹਨਾਂ ਤੋਂ ਮੂੰਹ ਫੇਰਦੇ ਜਿਹੜੇ ਕਿ ਨਜ਼ਰ ਆਉਂਦੇ ਨੇਗੇ। ਤੇ Govinda ਬਹੁਤ ਹੀ ਮਤਲਬ ਮਿਹਨਤੀ ਐਕਟਰ ਸੀਗੇ ਉਸ ਸਮੇਂ ਦੇ ਵਿੱਚ, ਪਰ ਅੱਜ ਇਹਨਾਂ ਨੂੰ ਅਫਸੋਸ ਦੀ ਗੱਲ ਇਹ ਹੈ ਵੀ ਇਹਨਾਂ ਨੂੰ ਕੋਈ ਵੀ ਮਤਲਬ ਬਾਲੀਵੁੱਡ ਫਿਲਮ ਹੈਗੀ ਜਿਹੜੀ ਨਹੀਂ ਮਿਲ ਰਹੀ। ਪਰ ਇਹਨਾਂ ਦਾ ਜਿਹੜਾ ਕਿ ਗੁਜ਼ਾਰਾ, ਇਹਨਾਂ ਲਵੇ ਪ੍ਰਾਪਰਟੀ ਹੈਗੀ, ਉਸ ਦੇ ਸਿਰ 'ਤੇ ਇਹਨਾਂ ਦਾ ਬਹੁਤ ਵਧੀਆ ਗੁਜ਼ਾਰਾ ਹੋ ਰਿਹਾ ਹੈਗਾ। ਅੱਜ ਜਿਹੜੇ Govinda ਨੇਗੇ, ਇਹਨਾਂ ਲਵੇ 160 ਕਰੋੜ ਦੀ ਸੰਪਤੀ ਹੈਗੀ ਅੱਜ ਦੇ ਟਾਈਮ ਦੇ ਵਿੱਚ। ਤੇ ਅੱਜ ਇਹਨਾਂ ਵਧੀਆ ਇੱਕ ਲਗਜ਼ਰੀ ਲਾਈਫ ਹੈਗੀ ਜਿਹੜੀ ਇਹ ਜਿਉ ਰਹੇ ਨੇਗੇ। ਬਾਕੀ ਇਹ ਵੀਡੀਓ ਦੱਸੋ ਕਿਵੇਂ ਲੱਗੀ, ਵੀਡੀਓ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।